ਬਹੁਤ ਅੱਛੀ ਲੱਗੀ ਜੀ ਮੈਨੂੰ, ਮੇਰੇ ਪਸੰਦ ਦਾ ਸਿਨੇਮਾ ਇਹ। ਮੈਂ ਵੀ ਇਦਾਂ ਦੀਆਂ ਫਿਲਮਾਂ ਹੀ ਬਣਾਉਣ 'ਚ ਆਪਣੇ ਆਪ ਨੂੰ ਸਮਝਦਾ ਕਿ ਇਸ ਤਰ੍ਹਾਂ ਦਾ ਸਿਨੇਮਾ ਕਰੀਏ। ਤੇ ਧੀਰਜ ਰਤਨ ਭਾਈ ਨੇ ਬਹੁਤ ਕਮਾਲ ਦਾ ਕੰਮ ਕੀਤਾ। ਸਾਰੇ ਪ੍ਰੋਡਿਊਸਰ ਬਹੁਤ ਕਮਾਲ ਦੇ ਨੇ, ਇੰਨੇ ਖੁੱਲ੍ਹ ਦਿਲੇ ਪ੍ਰੋਡਿਊਸਰ ਹੋਣੇ ਚਾਹੀਦੇ ਆ ਪੰਜਾਬੀ 'ਚ ਤਾਂ ਕਿ ਵੱਡੀਆਂ ਫਿਲਮਾਂ ਬਣ ਸਕਣ। geet mp3, KV Dhillon, ਬਾਕੀ ਸਾਰੇ ਭਰਾ। ਤੇ ਉਧਰੋਂ ਸਾਡੇ ਲਈ ਇਸ ਕਰਕੇ ਖੁਸ਼ੀ ਦੀ ਗੱਲ ਆ ਮੈਨੂੰ ਪਰਸਨਲ ਕਿ ਸਾਡੀ ਕੁੜੀ ਕੁੱਲ ਸਿੱਧੂ, ਉਹਨੇ ਬਹੁਤ ਜ਼ਿਆਦਾ ਕਮਾਲ ਦਾ ਕੰਮ ਕੀਤਾ, ਜਿਹਨੂੰ ਕਹਿੰਦੇ ਹੁੰਦੇ ਆ ਧੁੱਕੀ ਕੱਢਤੀ। ਔਰ ਇਸ ਤੋਂ ਬਾਅਦ ਕੁੱਲ ਨੂੰ ਨਵੇਂ ਰਾਹ ਖੁੱਲਣਗੇ ਸਫਲਤਾ ਦੇ। ਔਰ ਉਸ ਤੋਂ ਇਲਾਵਾ ਮਾਰਕ ਰੰਧਾਵਾ, ਉਹ ਵੀ ਸਾਡਾ ਬੱਚਾ ਹੈ, ਉਹਨੇ ਬਹੁਤ ਕਮਾਲ ਦਾ ਕੰਮ ਕੀਤਾ। ਗੁੱਗੂ ਬਾਈ, dev kharoud, ਧੀਰਜ, roopi gill, ਇਹ ਤਾਂ ਚਲੋ ਸਾਰੇ ਹੈਗੇ ਹੀ ਆ, ਪਰ ਜੋ ਡਾਇਲੌਗ ਨੇ ਗੁਰਪ੍ਰੀਤ ਭੁੱਲਰ, ਛੋਟਾ ਭਰਾ ਸਾਡਾ, ਉਹਨੇ ਲਿਖੇ, ਹਰ ਚੀਜ਼ ਕਮਾਲ ਹੈ ਜੀ। ਬਹੁਤ ਰੱਜ ਆਇਆ ਫਿਲਮ ਦੇਖ ਕੇ।
ਸੋ ਤੁਸੀਂ ਮੰਨਦੇ ਹੋ punjabi cinema ਨੂੰ ਉੱਚਾ ਚੁੱਕਣ ਲਈ ਇਹੋ ਜਿਹੇ ਕਿਰਦਾਰ ਦੁਬਾਰਾ ਲੈ ਕੇ ਆਣੇ ਚਾਹੀਦੇ ਆ?
ਬਿਲਕੁਲ ਜੀ ਬਿਲਕੁਲ। ਮੈਂ ਤਾਂ ਬਣਾਉਣਾ ਹੀ ਇਦਾਂ ਦੀਆਂ ਫਿਲਮਾਂ। ਮੇਰੇ ਜਿਹੜੇ ਆਉਣ ਵਾਲੇ ਮੇਰੀ ਵੈਬ ਸੀਰੀਜ਼ ਆ ਉਹ ਵੀ ਇਦਾਂ ਦੀ ਆ, ਦਾਰੋ, ਇਸੇ ਜੌਨਰ ਦੀ, ਸੁੱਖਾ ਰੇਡਰ, ਰਾਜਧਾਨੀ ਮੇਰੀਆਂ ਕੇਬਲ 1 ਤੇ ਆ ਰਹੀਆਂ। ਫਿਰ ਮੈਂ ਫਿਲਮ ਕਰ ਰਿਹਾ ਲਲਕਾਰਾ, ਉਹ ਵੀ ਇਦਾਂ ਦੀ ਆ। ਮੇਰੇ ਲਈ ਤਾਂ ਇਹ ਬਹੁਤ ਖੁਸ਼ੀ ਦੀ ਗੱਲ ਆ, ਮੈਨੂੰ ਤਾਂ ਆਪਣੀ ਫਿਲਮ ਲੱਗ ਰਹੀ ਹੈ।
ਸੋ ਜਿਵੇਂ guggu gill ਜੀ ਵਾਪਸ ਆਏ ਆ ਹਨਾ ਕਾਫੀ ਚਿਰਾਂ ਬਾਅਦ, ਤੁਹਾਨੂੰ ਕੀ ਲੱਗਦਾ ਇਹੋ ਜਿਹਾ ਕਿਹੜਾ ਕਿਰਦਾਰ ਹੋਰ ਕੀ ਵਾਪਸ ਆਉਣਾ ਚਾਹੀਦਾ ਜਿਹਦੀ ਸਾਨੂੰ ਵੇਟ ਹੈ?
ਬਹੁਤ ਸਾਰੇ ਨੇ। ਮੈਨੂੰ ਦੀਪ ਢਿੱਲੋਂ ਭਾਈ ਦੀ ਬਹੁਤ ਵੇਟ ਆ। ਦੀਪ ਢਿੱਲੋਂ ਮਨਮੋਹਨ ਭਾਈ ਦੀਆਂ ਫਿਲਮਾਂ ਦੇ ਵਿੱਚ ਹੁੰਦੇ ਸੀ, ਉਦੋਂ ਬਾਅਦ ਉਹ ਬਹੁਤ ਦੇਰ ਗਾਇਬ ਰਹੇ ਨੇ। ਮੈਂ ਜੋਰਾ ਵੇਲੇ ਵੀ ਉਹਨਾਂ ਨੂੰ ਬੁਲਾਉਣਾ ਚਾਹਿਆ ਸੀ, ਉਦੋਂ ਕਿਸੇ ਪ੍ਰੋਬਲਮ 'ਚ ਸੀਗੇ ਉਹ, ਪਰ ਉਹਨਾਂ ਨੂੰ ਆਉਣਾ ਚਾਹੀਦਾ, ਰਾਜ ਬੱਬਰ ਸਾਹਿਬ ਨੂੰ ਆਉਣਾ ਚਾਹੀਦਾ। ਬਹੁਤ ਸਾਰੇ ਸਾਡੇ ਪਾਤਰ ਨੇ ਇਦਾਂ ਦੇ ਜਿਹੜੇ ਪੰਜਾਬੀ ਸਿਨੇਮਾ ਦੇ ਵਿੱਚ ਰਹੇ ਆ, ਹੁਣ ਓਨੇ ਨਹੀਂ। ਤੇ ਬਾਕੀ ਗੁੱਗੂ ਬਾਈ ਜਾਂ ਹੌਬੀ ਬਾਈ ਵਰਗਿਆਂ ਨੂੰ ਵੀ ਐਵੇਂ ਮਾਸੜ ਫੁੱਫੜਾਂ ਦੇ ਰੋਲ ਨਹੀਂ ਦੇਣੇ ਚਾਹੀਦੇ, ਸਕ੍ਰਿਪਟਾਂ ਲਿਖਣੀਆਂ ਚਾਹੀਦੀਆਂ ਜਿਨ੍ਹਾਂ 'ਚ ਉਹਨਾਂ ਦੀ ਉਮਰ ਦੇ ਹਿਸਾਬ ਨਾਲ ਰੋਲ ਮਿਲਣ। ਔਰ ਇਹ ਉਸੇ ਤਰ੍ਹਾਂ ਦਾ ਕਰੈਕਟਰ ਆ। ਗੁੱਗੂ ਬਾਈ ਤਾਂ ਮਤਲਬ ਉਹ ਤਾਂ ਗੋਡਫਾਦਰ ਸੀਗੇ ਫਿਲਮ ਦੇ ਵਿੱਚ, ਜਿੱਦਾਂ ਅੰਗਰੇਜ਼ੀ ਦੀ ਬਹੁਤ ਐਪਿਕ ਕਲਾਸਿਕ ਫਿਲਮ ਆ ਗੋਡਫਾਦਰ, ਤੇ ਉਹ ਗੋਡਫਾਦਰ ਹੀ ਲੱਗੇ ਮੈਨੂੰ guggu gill, ਸਾਡੇ ਬਹੁਤ ਸਤਿਕਾਰਯੋਗ ਭਰਾ ਨੇ ਜੀ।
ਸੋ ਇੱਕ ਜਿਹੜਾ ਸੀਨ ਆਂਦਾ ਕਿ ਗੱਡੀ ਤੇ ਉਹ ਲੱਤ ਮਾਰਦੇ ਆ ਹਨਾ, ਜਿਹੜੀ ਤਾਕੀ ਖੁੱਲਦੀ ਹੈ, ਮੈਨੂੰ ਲੱਗਦਾ ਤੁਹਾਨੂੰ ਵੀ ਸ਼ਾਇਦ ਉਹ ਟਾਈਮ ਯਾਦ ਆਇਆ ਹੋਵੇਗਾ ਜਦੋਂ ਪਹਿਲਾਂ ਵੀ ਅਸੀਂ ਇਹ ਫਿਲਮਾਂ ਦੇਖਦੇ ਹੁੰਦੇ ਸੀਗੇ।
ਹਾਂਜੀ ਹਾਂ ਬਿਲਕੁਲ। ਉਸ ਟਾਈਮ ਇੰਨੀਆਂ ਟੈਕਨੀਕਲੀ ਚੰਗੀਆਂ ਨਹੀਂ ਸੀ ਹੁੰਦੀਆਂ ਫਿਲਮਾਂ, ਪਰ ਅਸੀਂ ਗੁੱਗੂ ਬਾਈ ਤੇ ਯੋਗਰਾਜ ਬਾਈ ਦੀ ਜਿਹੜੀ ਜਿਹਨੂੰ ਕਹਿੰਦੇ ਹੁੰਦੇ ਆ ਸਾਨ੍ਹਾਂ ਦਾ ਭੇੜ ਆ, ਉਹਦਾ ਸਵਾਦ ਲੈਂਦੇ ਰਹੇ ਆ। ਤੇ ਉਸੇ ਤਰ੍ਹਾਂ ਦਾ ਸਿਨੇਮਾ ਹੁਣ ਬਣਨਾ, ਹੁਣ ਤਾਂ ਕਿਉਂਕਿ ਟੈਕਨੀਕਲੀ ਬਹੁਤ ਸਿਆਣੇ ਨੇ ਔਰ ਹਿੰਦੀ ਫਿਲਮਾਂ ਦੇ ਬਰਾਬਰ ਦਾ ਕੰਮ ਆ। ਜਿੱਦਾਂ ਕਿ ਹੁਣ ਸ਼ਾਮ ਕੌਸ਼ਲ ਭਾਈ ਦਾ ਐਕਸ਼ਨ ਆ ਇਹਦੇ ਵਿੱਚ, ਬਹੁਤ ਵੱਡੀ ਗੱਲ ਆ। ਸ਼ਾਮ ਕੌਸ਼ਲ ਭਾਈ ਦਾ ਨਾਂ ਹੀ ਕਾਫੀ ਆਪਣੇ ਆਪ ਦੇ ਵਿੱਚ, ਤੇ ਉਹਨਾਂ ਨੇ ਬਹੁਤ ਕਮਾਲ ਦਾ ਕੰਮ ਕੀਤਾ ਔਰ ਸਿਨੇਮੈਟੋਗ੍ਰਾਫੀ, ਬੈਕਗ੍ਰਾਉਂਡ ਮਿਊਜ਼ਿਕ, ਸਭ ਕੁਝ A1।
ਸੋ ਸਾਡੀ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ 31 ਦੀ ਵੇਟ ਹੈ?
ਮੈਂ ਆਡੀਅੰਸ ਨੂੰ ਕਹੂੰਗਾ ਕਿ ਟੁੱਟ ਕੇ ਪੈ ਜਾਓ ਵੱਡੇ ਸਿਨੇਮੇ ਤੇ। ਜਿਹੜੀ ਫਿਲਮ ਹੁੰਦੀ ਹੈ ਨਾ ਕਿ ਆ ਬਿਗ ਸਕਰੀਨ ਐਂਟਰਟੇਨਰ ਜਿਹਨੂੰ ਕਹਿੰਦੇ ਹੁੰਦੇ ਆ, ਇੱਕ ਟਰੀਟ ਹੈ ਇਹ ਤੁਹਾਡੇ ਲਈ ਵੱਡੇ ਸਿਨੇਮੇ। ਇਹ ਹੈ ਨਾ ਕਿ ਉਹ ਕਿ 2 ਹਫ਼ਤਿਆਂ ਨੂੰ ਆ ਜੂਗੀ ਜੀ, ਇਹ ਚੌਪਾਲ ਤੇ ਆ ਜੂਗੀ ਜਾਂ ਫਲਾਨੇ ਤੇ ਆ ਜੂਗੀ, ਉਹ ਨਹੀਂ ਗੀ ਇਹ। ਇਹਨੂੰ ਵੱਡੇ ਪਰਦੇ ਤੇ ਦੇਖੋ।
Thank you sir, thank you sir.